ਸਭ ਤੋਂ ਪਹਿਲਾਂ ਨਾ ਇਹ ਵੀਡੀਓ ਦੇਖੋ। ਤੇ ਜਿਹੜੇ ਨਾ ਪੰਜਾਬ ਨੂੰ ਨਸ਼ੇੜੀ ਕਹਿ ਰਹੇ ਸੀ, ਉੜਤਾ ਪੰਜਾਬ ਬਣਾ ਰਹੇ ਸੀ, ਤੇ ਸਾਡੇ ਟਰੈਕਟਰਾਂ ਦੇ, ਫੋਰ ਬਾਈ ਫੋਰ ਗੱਡੀਆਂ ਦੇ ਚੌੜੇ ਟਾਇਰਾਂ ਦੇ ਚਲਾਨ ਹੋ ਰਹੇ ਤੇ ਹਨਾ, ਅੱਜ ਉਹਨਾਂ ਗੱਡੀਆਂ ਤੇ ਟਰੈਕਟਰਾਂ ਦੀ ਮਦਦ ਨਾਲ ਹੀ ਇਹ ਨਾ ਹਾੜੀ ਖੇਤਰਾਂ ਦੇ ਵਿੱਚ ਸੇਵਾ ਪਹੁੰਚਾਈ ਜਾ ਰਹੀ ਹੈ। ਜਿਹੜੇ ਬਾਕੀ ਸਟੇਟਾਂ ਦੇ ਵਿੱਚ ਪੰਜਾਬ ਮਦਦ ਕਰਦਾ ਰਿਹਾ, ਅੱਜ ਉੱਥੇ ਤੋਂ ਵੀ ਕੋਈ ਹੱਕ 'ਚ ਆਵਾਜ਼ ਨਹੀਂ ਆ ਰਹੀ। ਤੇ ਪੰਜਾਬ ਨੇ ਨਾ ਇਹਨਾਂ ਹੜ੍ਹਾਂ ਦੇ ਸਮੇਂ 'ਚ ਪੂਰੀ ਦੁਨੀਆ ਨੂੰ ਦਿਖਾ ਦਿੱਤਾ ਹੈ ਕਿ ਪੰਜਾਬ 'ਚ ਕਿੰਨਾ ਕੁ ਦਮ ਹੈ, ਆਪਣੇ ਪੈਰਾਂ ਤੇ ਆਪ ਖੜਾ ਹੋ ਸਕਦਾ ਹੈ ਪੰਜਾਬ। ਇਹਨਾਂ ਹਾਲਾਤਾਂ ਨਾਲ ਪੰਜਾਬ ਆਪ ਲੜ ਸਕਦਾ ਏ। ਤੇ ਬਾਕੀ ਤੁਸੀਂ ਸਰਕਾਰਾਂ ਤੇ ਕੀ ਉਮੀਦ ਕਰਦੇ ਹੋ? ਤੁਸੀਂ ਆਹ ਵੀਡੀਓ ਦੇਖੋ।
ਸਭ ਤੋਂ ਵੱਡਾ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਇਹ ਕਰਨਾ ਕਿ ਜਿਹੜੇ ਹਜ਼ਾਰ ਫੁੱਟ ਤੋਂ ਤੁਸੀਂ ਆਟਾ ਸੁੱਟਿਆ, ਪੰਜ ਪੰਜ ਕਿਲੋ, ਦੋ ਦੋ ਕਿਲੋ, ਉਹ ਬੀਬੀਆਂ ਨੂੰ ਇਹ ਜ਼ਰੂਰ ਰਿਲੀਫ ਮਿਲੀ ਆ ਕਿ ਉਹਨਾਂ ਨੂੰ ਗੁੰਨਣਾ ਨਹੀਂ ਪਿਆ। ਜਦੋਂ ਥੱਲੇ ਆਟਾ ਡਿੱਗਾ, ਆਪਣੇ ਆਪ ਗੁੱਝ ਗਿਆ। ਤੇ।